ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜਿਵੇਂ ਕਿ ਆਪਾਂ YouTube ਤੇ ਡੇਅਰੀ ਫਾਰਮ ਸੰਬੰਧੀ ਨਵੀਂ ਨਵੀਂ ਵੀਡੀਓ ਪਾਉਂਦੇ ਸੀਗੇ, ਕੁਛ ਕਾਰਨਾਂ ਕਰਕੇ, ਕਿਉਂਕਿ ਰੁਝੇਵੇਂ ਬਹੁਤ ਸੀਗੇ, ਆਪਾਂ ਤੋਂ ਵੀਡੀਓ ਨਹੀਂ ਪਈਆਂ। ਤੇ ਅੱਜ ਮੈਂ ਕਿਹਾ ਚਲੋ ਸਾਂਝੀ ਕਰੀਏ ਵੀਡੀਓ ਸਾਰੇ ਸੱਜਣਾਂ ਨਾਲ। ਤੇ ਆਪਾਂ ਨਵਾਂ ਡੇਅਰੀ ਫਾਰਮ ਬਣਾਉਣ ਲੱਗੇ ਸੀਗੇ। ਘਰੇ ਥੋੜ੍ਹਾ ਜਿਹਾ ਜਿਹੜਾ ਪੁਰਾਣਾ ਸੀ ਆਪਣਾ ਡੇਅਰੀ ਫਾਰਮ, ਉਹ ਘਰ ਦੇ ਵਿੱਚ ਹੀ ਸੀਗਾ। ਉਹਦੇ ਵਿੱਚ ਦਿੱਕਤ ਇਹ ਸੀਗੀ, ਥੋੜ੍ਹੀ ਜਗ੍ਹਾ ਘੱਟ ਸੀਗੀ। ਤੁਹਾਨੂੰ ਪਤਾ ਵੀ ਜਿਵੇਂ ਜਿਵੇਂ ਪਸ਼ੂ ਨਵੇਂ ਬਣੀ ਜਾਂਦੇ ਆ, ਉਵੇਂ ਉਵੇਂ ਪਸ਼ੂ ਵੱਡੇ ਹੋਈ ਜਾਂਦੇ ਆ। ਨਾਲੇ ਥੋੜ੍ਹੇ ਤੁਹਾਨੂੰ ਪਤਾ ਹੀ ਆ ਵੀ ਵੱਛੀਆਂ ਬੁੱਛੀਆਂ ਵੱਧ ਜਾਂਦੀਆਂ, ਵਹਿੜਾਂ ਵੱਛੀਆਂ। ਤਕਰੀਬਨ ਮੈਨੂੰ ਦੋ ਹਜ਼ਾਰ ਸੱਤ ਦਾ ਲੱਗਿਆ, ਅਠਾਰਾਂ ਉੱਨੀ ਸਾਲ ਹੋ ਗਏ ਇਸ ਕੰਮ 'ਚ। ਅਤੇ ਹੁਣ ਆਪਾਂ ਆਪਣੇ ਖੇਤ ਦੇ ਵਿੱਚ ਹੀ ਬਣਾਉਣ ਲੱਗੇ ਹਾਂ। ਅਤੇ ਇਹਦੇ ਬਾਰੇ ਇਕੱਲੀ ਇਕੱਲੀ ਆਪਾਂ ਡਿਟੇਲ 'ਚ ਵੀਡੀਓ ਪਾਵਾਂਗੇ ਕਿਸੇ ਦਿਨ ਫੇਰ, ਵੀ ਕਿੰਨਾ ਲੰਬਾਈ ਚੌੜਾਈ ਇਹਦੀ ਆਪਾਂ ਰੱਖੀ ਆ। ਅਤੇ ਖਰਚਾ ਤਾਂ ਤੁਹਾਨੂੰ ਪਤਾ ਹੀ ਹੈ, ਖਰਚਾ ਕਾਫੀ ਆ ਜਾਂਦਾ ਵਾ, ਕਿਉਂਕਿ ਹਰੇਕ ਚੀਜ਼ ਮਹਿੰਗਾਈ ਬਹੁਤ ਜ਼ਿਆਦਾ ਵਾ, ਹਰੇਕ ਚੀਜ਼ ਮਹਿੰਗੀ ਆ। ਅਤੇ ਪਰ ਹੁਣ ਜਿਹੜਾ ਆਪਾਂ ਕੰਮ ਕਰਾਂਗੇ, ਟੋਟਲੀ ਮਸ਼ੀਨਰੀ ਕੰਮ ਕਰਾਂਗੇ। ਮਸ਼ੀਨਰੀ ਕਰਨ ਦੇ ਨਾਲ ਲੇਬਰ ਦਾ ਸੌਖਾ ਹੋ ਜਾਂਦਾ ਵਾ। ਲੇਬਰ ਜਿੰਨੀ ਆਪਾਂ ਲੇਬਰ ਘਟਾ ਲਈ, ਉਨਾ ਹੀ ਆਪਾਂ ਨੂੰ ਸੌਖਾ ਹੋ ਜਾਂਦਾ ਡੇਅਰੀ ਫਾਰਮ ਕਰਨਾ। ਅਤੇ ਇਸ ਤਰ੍ਹਾਂ ਸੀਗੀ, ਜਿਹੜਾ ਸ਼ੈੱਡ ਵਾਲਾ ਮਿਸਤਰੀ ਸੀ, ਉਹ ਥੋੜ੍ਹਾ ਜਿਹਾ ਟਾਈਮ ਲੱਗਦਾ ਸੀ ਕਿਸੇ ਪਾਸੇ ਉਹਨੂੰ। ਅਤੇ ਉਹਦੇ ਨਾਲ ਗੱਲਬਾਤ ਕਰਕੇ ਅਸੀਂ ਥੱਲੇ ਖੁਰਲੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਉਹ ਕਹਿੰਦਾ ਵੀ ਖੁਰਲੀਆਂ ਬਣਾ ਲਓ, ਮੈਨੂੰ ਕੋਈ ਦਿੱਕਤ ਨਹੀਂ ਗੀ। ਪਿੱਲਰ ਉਹ ਕੱਢ ਗਿਆ ਸੀ। ਪਿੱਲਰਾਂ ਤੋਂ ਬਾਅਦ ਆਪਾਂ ਭਰਤ ਪਾ ਲਿਆ ਸੀਗਾ। ਭਰਤ ਪਾ ਕੇ ਉੱਧਰ ਕਮਰੇ ਬਣਾਏ ਆ ਦੋ, ਇੱਕ ਰਿਹਾਇਸ਼ ਵਾਸਤੇ, ਇੱਕ ਦੁੱਧ ਵਾਸਤੇ, ਪੈਕ ਪੁੱਕ ਨੂੰ ਆ ਜੂਗਾ। ਅਤੇ ਜਿਹੜੀ ਜਗ੍ਹਾ ਰੱਖੀ ਆ, ਉਹ ਆਪਾਂ ਟੋਟਲੀ ਆਉਣ ਵਾਲੇ ਟਾਈਮ 'ਚ ਮਸ਼ੀਨਰੀ ਕਰਨ ਲਈ ਰੱਖੀ ਆ ਵੀ ਇੱਥੇ ਆਹ ਚੀਜ਼ ਲੱਗੂ, ਇੱਥੇ ਆਹ ਚੀਜ਼ ਲੱਗੂ। ਚਲੋ ਜਗ੍ਹਾ ਜਦੋਂ ਆਪਾਂ ਆ ਜਾਣੇ ਆ, ਫਿਰ ਤਾਂ ਕਿੰਨਾ ਮਰਜ਼ੀ ਆਪਾਂ ਬਗਲ ਲਈਏ, ਤੰਗ ਹੀ ਹੁੰਦੀ ਹੈ ਜਗ੍ਹਾ। ਅਤੇ ਸੋ ਇਹਦਾ ਕਰਕੇ ਵੀ ਆਪਾਂ ਬਿਜੀ ਸੀ, ਦੋ ਤਿੰਨ ਮਹੀਨੇ ਹੋ ਗਏ ਇੱਧਰ ਹੀ ਲੱਗਿਆਂ ਨੂੰ ਸਾਨੂੰ। ਤਕਰੀਬਨ ਦੋ ਮਹੀਨੇ ਹੋਰ ਲੱਗ ਜਾਣਗੇ, ਦੋ ਢਾਈ ਮਹੀਨੇ, ਅਪ੍ਰੈਲ ਤੱਕ ਸ਼ਾਇਦ ਰੈਡੀ ਹੋ ਜਾਊਗਾ। ਫਿਰ ਕਨੈਕਸ਼ਨ ਕੁਨੈਕਸ਼ਨ ਜਿੱਦੇ ਮਿਲ ਗਿਆ, ਉੱਦੇ ਆਪਾਂ ਪਸ਼ੂ ਸ਼ਿਫਟ ਕਰ ਦਾਂਗੇ।
ਸੋ ਬਹੁਤ ਸਾਰੇ ਸੱਜਣਾਂ ਦੇ ਫੋਨ ਵੀ ਆਉਂਦੇ ਸੀ ਪੁਰਾਣੇ ਜਿਹੜੇ ਜੁੜੇ ਆਪਣੇ ਨਾਲ, ਬਈ ਬਾਈ ਜੀ ਵੀਡੀਓ ਨਹੀਂ ਪਾਉਂਦੇ ਤੁਸੀਂ, ਇਸ ਕਾਰਨ ਕਰਕੇ ਆਪਣੀ ਵੀਡੀਓ ਨਹੀਂ ਪੈਂਦੀ। ਹੁਣ ਕੱਲੀ ਕੱਲੀ ਵੀਡੀਓ ਪਾਵਾਂਗੇ ਵੀ ਖੁਰਨੀ ਕਿਸ ਤਰ੍ਹਾਂ ਤਿਆਰ ਕੀਤੀ ਆ ਅਤੇ ਬਾਕੀ ਕਿੰਨਾ ਜਗ੍ਹਾ ਕੱਚੀ ਛੱਡੀ ਆ, ਕਿੰਨੀ ਕੈਮੀਕਲ ਲਾਉਣੇ ਆ ਜਾਂ ਨਹੀਂ ਲਾਉਣੇ ਉਹਦੇ ਲਈ ਜਾਂ ਸਕੈਪਰ ਵਾਸਤੇ, ਸਾਰੀ ਆਪਾਂ ਕੱਲੀ ਕੱਲੀ ਵੀਡੀਓ ਆਪਾਂ ਡਿਟੇਲ 'ਚ ਪਾਵਾਂਗੇ। ਸੋ ਧੰਨਵਾਦ ਸਾਰੇ ਸੱਜਣਾਂ ਦਾ ਜਿੰਨੇ ਵੀਡੀਓ ਦੇਖ ਰਹੇ ਆ। Thank you.